ਅੰਮ੍ਰਿਤਸਰ ਤੇ ਬੜਾ ਗੁੱਸਾ ਹੈ, ਜੇ ਮੈਨੂੰ ਮਿਲ ਜੇ ਨਾ, ਦੰਦ ਤਾਂ ਮੇਰੇ ਹੈ ਨਹੀਂ, ਕੱਚੇ ਨੂੰ ਖਾ ਜਾ।
ਹੂੰ ਹੂੰ ਹੂੰ।
ਹਾਂ, ਛੱਡਦਾ ਨਹੀਂ ਮੈਂ।
ਅੱਛਾ, ਇੰਨਾ ਗੁੱਸਾ ਕਿਉਂ?
ਦੋਨਾਂ ਤਿੰਨਾਂ ਨੂੰ ਜਿੰਨੇ ਤਿੰਨ ਜਾਰੇ ਔਖਾ ਕਰਦੇ ਆ, ਇੰਨਾ ਗੁੱਸਾ। ਜਾਂ ਮੇਰੇ ਘੋਲ ਲੈਣ ਜਾਂ ਭੱਜ ਲੈਣ ਹੈ, ਜਾਂ ਮੇਰੇ ਮੇਰਾ ਕੋਈ ਦੁੱਧ ਪੀ ਲੈਣ, ਅਸੀਂ ਛੱਡ ਜਾਂਗੇ ਮੋਰਚਾ ਪੀਣ।
ਹਾਂ ਹਾਂ। ਅੱਛਾ,
ਪੰਜ ਲੀਟਰ ਤੱਕ ਪੀ ਜੂ।
ਚੜ੍ਹਦੀ ਕਲਾ ਚੋਂ।
ਹਾਂ, ਆਪਾਂ ਨੂੰ ਕੁਝ ਨਹੀਂ ਹੁੰਦਾ ਇਹਦਾ, ਝੋਟਿਆਂ ਢੱਠਿਆਂ ਨੂੰ ਕੀ ਹੁੰਦਾ ਹੁੰਦਾ ਨਾ।
ਹਾਂ।
ਲੱਗਦਾ ਨਹੀਂ ਹਲੇ ਵੀ ਇਹ ਮੰਨ ਜੂਗਾ। ਕਿਉਂ ਫਸਿਆ ਵਾ ਚਾਰ ਚਫੇਰੇ, ਉਹ ਵੀ ਸੱਪ ਦੇ ਮੂੰਹ 'ਚ ਕੋਹੜ ਕੇ ਲਈ ਖਾਂਦਾ ਤਾਂ ਕੋਹੜੀ ਛੱਡਦਾ ਕਲੰਕੀ ਉਹ ਹੋਇਆ ਵਾ।
ਹੂੰ
ਲੋਕਾਂ ਤੋਂ ਰੁਪਈਏ ਲੈ ਲੈ ਕੇ ਜਿੱਤਿਆ ਵਾ ਬਾਹਰਲੇ ਵੱਡੀਆਂ ਉਹਨਾਂ ਏਜੰਸੀਆਂ ਤੋਂ।
ਰਾਜਾ ਦਾ ਅਸਲ 'ਚ ਜ਼ਿਮੀਂਦਾਰ ਹੈ ਜਿਹੜਾ ਸਭ ਦਾ ਢਿੱਡ ਭਰਦਾ, ਇਹ ਤਾਂ ਬਣਾਉਟੀ ਰਾਜੇ ਹੈ।
ਹੂੰ ਹੂੰ। ਘਰੇ ਤਾਂ ਮੰਨ ਲਓ ਬਜ਼ੁਰਗਾਂ ਨੂੰ ਸਾਰੇ ਕੱਪੜੇ ਧੋਤੇ ਧਵਾਏ ਮਿਲ ਜਾਂਦੇ ਨੇ, ਪ੍ਰਸ਼ਾਦਾ ਪਾਣੀ ਬਣਿਆ ਹੋਇਆ ਮਿਲ ਜਾਂਦਾ। ਹੁਣ ਇੱਥੇ ਸਾਰਾ ਕੁਝ ਹੀ ਆਪੇ ਕਰਦੇ ਹੋ?
ਆਪੇ ਕਰਦੇ ਆ ਜੀ। ਇਹ ਕਰਦੇ ਕਿਉਂ ਆ ਜੀ? ਸਾਡੇ ਆਉਣ ਵਾਲੀਆਂ ਬੰਸਾਂ, ਪੋਤੇ ਪੜੋਤੇ ਛੜੋਤੇ, ਜੇ ਅਸੀਂ ਇਹ ਨਾ ਕਰਕੇ ਉਹ ਸਾਨੂੰ ਕਹਿਣਗੇ ਸਾਡੇ ਬਜ਼ੁਰਗਾਂ ਨੂੰ ਅਣਖ ਹੈ ਨਹੀਂ ਸੀ।
ਹੂੰ।
ਸਾਨੂੰ ਅਣਖ ਹੈ, ਅਸੀਂ ਉਹਨਾਂ ਦੀ ਖਾਤਰ ਲੜਾਈ ਲੜਦੇ ਹਾਂ।
ਇਹ ਗੰਦੀਆਂ ਸਰਕਾਰਾਂ ਕਿ ਉਸ ਗੱਲ ਤੇ ਨਹੀਂ ਆਉਂਦੇ, ਕਿਤੇ ਇਰਾਨ ਵਗ ਜਾਂਦੀ ਆ ਉਹ, ਕਿਤੇ ਮੋਦੀ ਕਿਤੇ ਕਿਤੇ ਵਗ ਜਾਂਦਾ। ਜ਼ਿਮੀਂਦਾਰਾਂ ਦੀ ਤਾਂ ਗੱਲ ਹੀ ਨਹੀਂ ਸੁਣ ਰਿਹਾ, ਨਾ ਕੋਈ ਹੋਰ ਪੰਜਾਬ ਸਰਕਾਰ ਸੁਣਦੀ ਹੈ।